ਨੈਕਸਟ ਡੇ ਬੱਚਾ ਤਿਆਰ ਹੋ ਗਿਆ ਸਾਡਾ, ਪੇਪਰ ਹੈ ਅੱਜ ਇਹਦਾ।
ਓਕੇ, ਪੇਪਰ ਦੇ ਕੇ ਤੇ ਆਈਏ ਫਿਰ ਘਰ ਨੂੰ।
ਪੇਪਰ ਦੇ ਕੇ ਕਹਿੰਦਾ ਘਰ ਨੂੰ ਆ ਜਾਈਏ। ਤੇ ਬੱਚਾ ਬਹੁਤ ਸੋਹਣੀ ਪੱਗ ਬੰਨ੍ਹਦਾ।
ਮੈਂ ਕਿਹਾ ਕਈ ਕਈ ਵਾਰੀ ਪੱਗ ਵਧੀਆ ਵੱਜ ਜਾਂਦੀ ਆ। ਕਈ ਕਈ ਵਾਰੀ ਲੜ ਨਹੀਂ ਪੂਰਾ ਹੁੰਦਾ, ਕਈ ਕਈ ਵਾਰੀ ਵੱਜਦੀ ਨਹੀਂ ਆ, ਕਈ ਕਈ ਵਾਰੀ ਲੜ ਲਈ ਖੁੱਲ ਜਾਂਦਾ ਵਾ ਇੱਦਾਂ ਹੀ।
ਅੱਛਾ ਜੀ। ਅੱਛਾ, ਵੈਸੇ ਸੋਹਣੀ ਬੰਨ੍ਹ ਲੈਣਾ ਤੂੰ ਹੁਣ।
ਅੱਜ ਵਧੀਆ ਵੱਜੀ ਚਲੋ।
ਹੂੰ, ਬਹੁਤ ਸੋਹਣੀ ਬੰਨ੍ਹਦਾ।
ਰੱਬ ਦੀ ਮਿਹਰ ਆ ਬਈ, ਵੱਜ ਗਈ।
ਠੀਕ ਆ।
ਸ਼ੁਕਰ।
ਹੁਣ ਫੁਲਕੇ ਲਾਣੇ ਆ ਤੂੰ?
ਹੁਣ ਹੀ ਲਾਵਾਂਗਾ, ਹੋਰ ਕੀ।
ਪਹਿਲਾਂ ਲਾ ਲੈਂਦਾ ਸਗੋਂ।
ਕਿਉਂ?
ਹੁਣ ਐਪਰਨ ਪਾ ਕੇ ਫਿਰ ਲਾਈਂ, ਕੱਪੜੇ ਨਾ ਖਰਾਬ ਹੋ ਜਾਣ।
ਉਹ ਨਹੀਂ ਹੁੰਦੇ ਕੱਪੜੇ ਇੰਨੇ ਕਿੱਥੇ ਖਰਾਬ ਹੋਣੇ ਆ।
ਚੱਲ ਠੀਕ ਆ, ਚਲੋ ਫੁਲਕੇ ਲਾਈਏ ਫਿਰ, ਕਰੀਏ ਮਿਸ਼ਨ ਤਿਆਰ।
ਚਲੋ। ਓਕੇ।
ਚਲੋ।
ਅੱਠ ਵੱਜ ਗਏ ਆ।
ਹੂੰ।
ਬਸ ਅੱਧੇ ਘੰਟੇ ਫੁਲਕੇ ਲਾ ਕੇ ਤੇ ਵਿਹਲੇ ਹੋ ਜਾਣਾ ਵਾ।
ਤੇ ਹਾਂ।
ਤੇ ਉਸ ਤੋਂ ਬਾਅਦ ਸਾਢੇ ਕੁ ਨੌ ਵਜੇ ਤੱਕ, ਨੌ ਵਜੇ ਨਿਕਲ ਜਾਣਾ।
ਕਿੰਨੇ ਵਜੇ ਟ੍ਰੇਨ ਹੈ?
ਸਾਢੇ ਨੌ।
ਸਾਢੇ ਨੌ, ਅੱਛਾ, ਸਵਾ ਨੌ ਨਿਕਲ ਜੀ ਨਾ ਫਿਰ।
ਹੂੰ, ਨਹੀਂ, ਸਵਾ ਨੌ ਨਹੀਂ, ਨੌ ਵਜੇ ਨਿਕਲਾਂਗੇ, ਸਵਾ ਨੌ ਨਿਕਲਣਾ, ਦੌੜ ਕੇ ਥੋੜ੍ਹੀ ਫੜਨੀ ਆਪਾਂ।
ਅੱਛਾ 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 ਠੀਕ ਹੈ। ਅੱਧਾ ਘੰਟਾ ਲੱਗ ਜਾਂਦਾ ਜਾਂਦਿਆਂ?
ਉਹ ਨਹੀਂ, ਲੱਗਦੇ ਤੇ ਪੰਜ ਦਸ ਮਿੰਟ ਹੀ ਆ, ਪਰ ਫਿਰ ਵੀ ਪਹਿਲਾਂ ਖੜ੍ਹੇ ਹੋਵਾਂਗੇ, ਕਿਉਂਕਿ ਆਪਣੀ ਇੰਡੀਅਨ ਰੇਲਵੇਜ਼ ਆ ਨਾ, ਜੈਪਾ ਜੈਪਨੀਜ਼ ਰੇਲਵੇ ਨਹੀਂ ਹੈਗੀ।
ਹਾਂ। ਠੀਕ ਹੈ, ਠੀਕ।
ਜਾਂ ਤਾਂ ਪਹਿਲਾਂ ਆ ਜਾਣਗੀਆਂ ਜਾਂ ਤਾਂ ਦੋ ਦੋ ਘੰਟੇ ਬਾਅਦ ਆਉਣਗੀਆਂ।
ਠੀਕ ਹੈ। ਹਾਂ, ਵਾਕਈ ਸਹੀ ਗੱਲ ਹੈ ਵਰੁਣ, ਇੱਦਾਂ ਹੀ ਹੁੰਦਾ ਆ।
ਕੋਈ ਅਨੋਖਾ ਹੀ ਦਿਨ ਹੋਏਗਾ ਜਿੱਦਣ ਸੂਰਜ ਹੋਰ ਕਿਤੇ ਚੜੂਗਾ, ਜਿੱਦਣ ਸਹੀ ਟਾਈਮ 'ਤੇ ਆਉਣਗੀਆਂ।
ਹਾਂ। ਟ੍ਰੇਨਸ।
ਓਕੇ।
ਹੂੰ, ਚਲੋ।
ਨੌ ਵੀਹ ਦਾ ਟਾਈਮ ਆ, ਚਲੋ ਪੌਣੇ ਦਸ ਵਜਾ ਹੀ ਦਿੰਦੇ ਆ।
ਅੱਛਾ ਅੱਛਾ।
ਪੌਣੇ ਦਸ।
ਚਲੋ ਕਰੀਏ ਫਿਰ ਰੋਟੀ ਪਾਣੀ ਦਾ।
ਠੀਕ ਹੈ ਜੀ।
ਤੇ ਉੱਧਰ ਮਹਾਰਾਜ ਬੈਠੇ ਨੇ, ਆਪਣਾ ਫੋਨ ਦੇਖ ਰਹੇ ਨੇ। ਇਹ ਰਾਤੀ ਕੇਕ ਲਿਆਂਦਾ ਸੀ ਭਾਜੀ ਸਾਹਿਬ ਨੇ ਤੇ ਖਾ ਲਿਆ। ਇੰਨਾ ਸਾਰਾ ਤੂੰ ਹੀ ਖਾਧਾ ਆ?
ਉਹ ਮੈਂ ਨਹੀਂ ਖਾਧਾ, ਇੱਕ ਮਿੰਟ, ਮੈਂ ਖਾਧੇ ਦੋ ਪੀਸ, ਦੋ ਮੈਂ ਖਾਧੇ ਅਤੇ ਤਿੰਨ ਤਾਂ ਤਾਂ ਅਤੇ ਉਹ ਇੱਕ ਤਿੰਨ ਤਾਂ ਦਿੱਤੇ ਨਾ, ਉਹਦੇ ਵਿੱਚੋਂ ਵੀ ਇੱਕ ਮੈਂ ਖਾਧਾ।
ਹਾਂ। ਇੱਕ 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 ਮੈਂ ਖਾਧਾ।
ਅਤੇ ਹਾਂ, ਅਤੇ ਦੋ ਅਤੇ ਤਿੰਨ, ਤਿੰਨ ਮੈਂ ਖਾ ਲਏ ਅਤੇ ਆਹ ਚੌਥਾ ਪਿਆ।
ਅੱਛਾ, ਮੈਂ ਤੇ ਇੱਕ ਹੀ ਖਾਧਾ ਤਿੰਨਾਂ ਵਿੱਚੋਂ। ਤਿੰਨ। ਵਰੁਣ ਪਤਾ ਕਿੰਨਾ ਹੈਵੀ ਆ? ਬਹੁਤ ਜ਼ਿਆਦਾ।
ਬਾਬਾ ਜੀ।
ਹੂੰ, ਪਾਪਾ ਜੀ ਨੂੰ ਦੇਣ ਗਿਆ ਹੁਣ। ਪਹਿਲਾਂ ਭਰਿਆ ਪਿਆ ਸੀ ਡੋਂਗਾ ਸਬਜ਼ੀਆਂ ਦਾ ਤੇ ਇਹ ਤੇ ਸਿਰਫ ਉਹੀ।
ਇਹਨਾਂ ਨੇ ਸਬਜ਼ੀ ਖਾਲੀ ਕੀਤੀ ਛੋਲਿਆਂ ਦੀ ਅਤੇ ਰਾਜਮਾਂਹ ਦੀ, ਮੈਂ ਦੁੱਧ ਖਾਲੀ ਕੀਤਾ।
ਅੱਛਾ। ਖਲਾ ਇਹ ਖਲਾਰਾ ਕਿੱਦਾਂ ਪਾਇਆ ਸਵੇਰੇ ਸਵੇਰੇ ਉੱਠ ਕੇ ਭਾਜੀ ਨੇ ਸਾਰੇ ਪਾਸੇ। ਆਹ ਕੀ ਹੈ ਵੇ? ਬਿਸਕਿਟਸ। ਅੱਛਾ। ਚਾਰ ਪੰਜ ਸਬਜ਼ੀਆਂ ਪਈਆਂ ਨੇ, ਉਹਨਾਂ ਨੂੰ ਮੂੰਹ ਨਹੀਂ ਲਾਇਆ।
ਬੜੀ ਉੱਪਰ ਹੀ ਸਿਰਫ ਸਮਾਨ ਦੇ ਉੱਤੇ ਹੀ ਪਾਈਆਂ ਸਾਰਾ ਕੁਝ ਹਨਾ।
ਹੂੰ। ਨਹੀਂ, ਕੇਕ ਦੇ ਉੱਤੇ ਹੁੰਦਾ ਲੇਅਰਿੰਗ ਵਗੈਰਾ।
ਅੱਛਾ, ਖਤਮ ਹੋ ਗਿਆ, ਚਲੋ ਕਲਿਆਣ ਹੋ ਗਿਆ ਇੱਕ ਦਾ।
ਦੋ ਦੋ ਪੈਂਦਾ।
ਚਲੋ ਕੋਈ ਨਹੀਂ, ਜਾਂਦੇ ਜਾਂਦੇ ਛਕ ਲਈ। ਇਹ ਇੰਨਾ ਖਲਾਰਾ ਕਾਹਦੇ ਲਈ ਪਾ ਲਿਆ? ਸੱਚੀ ਮੈਨੂੰ ਸਮਝ ਨਹੀਂ ਆਉਂਦੀ। ਆਹ ਕਾਹਦਾ ਪਾਣੀ ਆ?
ਇਹ ਉਹ ਆ, ਪਤਾ ਨਹੀਂ ਕੀ ਆ।
ਨਾ ਉਹ ਸੌਂਫ ਜਿਵੇਂ।
ਬਣਾਇਆ ਲਿਆ ਹੱਥ ਨਹੀਂ ਚੜਨ ਦੇਣਾ ਉਹ ਚ।
ਅੱਛਾ, ਚਲੋ ਪਹਿਲਾਂ ਇਹ ਸਮੇਟੋ ਸਾਰਾ ਕੁਝ, ਫਿਰ ਉਸ ਤੋਂ ਬਾਅਦ ਰੋਟੀ ਪਾਣੀ ਬਣਾਈਏ। ਆਹ ਬਣ ਗਈ ਜੀ ਇੱਕ ਰੋਟੀ। ਨਕਸ਼ਾ ਪਤਾ ਨਹੀਂ ਕਿੱਧਰ ਨੂੰ ਜਾਣ ਡਿਆ ਆ, ਕਿੱਧਰ ਨੂੰ ਜਾਣ ਡਿਆ ਨਕਸ਼ਾ
ਇਹ ਪਤਾ ਨਹੀਂ ਕਿਹੜਾ ਇੰਡੀਆ ਦਾ ਹੀ ਆ। ਲਾਣ ਡਿਆ।
ਤੇਰੇ ਹੈ।
ਤਿੰਨ ਜਣੇ ਰੋਟੀਆਂ ਲਾਣ ਡਿਆ, ਇੱਕ ਇੱਕ ਘਿਓ ਲਾਣ ਡਿਆ ਵਾ, ਇੱਕ ਬੰਦਾ ਅਹ, ਗੋ ਉਹ ਕਰਨ ਡਿਆ ਵਾ, ਆਟਾ ਤਿਆਰ ਕਰਨ ਡਿਆ ਇੱਕ ਬੰਦਾ, ਇੱਕ ਬੰਦਾ ਵੇਲਣ ਡਿਆ ਵਾ।
ਇੱਧਰ ਵੇਖੋ, ਇੱਧਰ ਜ਼ੋਰ ਲੱਗਣ ਡੇ ਇੱਧਰ। ਹਾਂ,
ਤਿੰਨ ਤਿੰਨ ਜਣੇ ਲੱਗੇ ਰੋਟੀਆਂ ਤਿਆਰ ਕਰਨ।
ਇਹ ਭਾਜੀ ਵੀ ਆਪਣਾ ਚਾਅ ਲਾਉਣ ਡੇ ਆ ਨਾ,
ਮੰਮਾ ਨੇ ਵੇਖਿਆ, ਉਹਨਾਂ ਨੇ ਕਹਿਣਾ ਕਮਾਲ ਹੀ ਕਰਤੀ ਤੇ।
ਕਹਿ ਮੈਨੂੰ ਤੇ ਲੋੜ ਹੀ ਨਹੀਂ ਰੋਟੀ ਪਕਾਉਣ ਦੀ।
ਕੀ ਲੋੜ ਸੀ ਰੋਟੀ ਪਕਾਉਣ ਦੀ?
ਹਾਂ, ਨਹੀਂ ਨਹੀਂ, ਵਧੀਆ ਰੋਟੀ ਬਣੀ।
ਇਹ ਤੋਂ ਕੀ ਥੋੜਿਆ ਸੀ?
ਸੜ ਜਣੀ ਵੇ, ਉਹ ਸੜ ਗਈ ਉਹ ਤੇਰਾ।
ਇਹਦੇ ਐਂਗਲ ਹੀ ਸਮਝ ਨਹੀਂ ਆਉਣ ਡੇ ਕਿਹੜੇ ਕਿਹੜੇ ਲੱਗ ਗਏ ਆ।
ਕਿੰਨੀਆਂ ਰੋਟੀਆਂ ਹੋ ਗਈਆਂ ਮੈਨੂੰ ਲੱਗਦਾ ਕਿ ਨਹੀਂ?
ਹਾਂ, ਚਾਰ ਗਿਣਤੀ 'ਚ ਚਾਰ ਪੰਜ ਛੇ ਨੇ, ਤੂੰ ਤਾਂ ਨਿੱਕੇ ਨਿੱਕੇ ਟਿੱਕੀਆਂ ਹੀ ਲਾਈਆਂ ਨੇ ਅੱਜ।
ਚਾਰ ਹੋ ਗਈਆਂ, ਚਾਰ, ਪੰਜ, ਛੇ, ਛੇ ਹੋ ਗਈਆਂ ਜੀ।
ਪਤਾ ਨਹੀਂ ਤੂੰ ਕੋਈ ਛੋਟੀਆਂ ਲਾਈਆਂ ਨੇ,
ਅੱਜ ਨਾ ਅੱਠ ਅੱਠ
ਕੋਈ ਹਿਸਾਬ ਕਿਤਾਬ ਜਿਹਾ ਨਹੀਂ ਬਣ ਰਿਹਾ ਤੇਰਾ।
ਇਹਦੇ ਕਿੱਥੇ ਤੱਕ ਜਾਂਦੀ ਆ।
ਪਾਪਾ ਲਾਉਣ ਦੇ ਜਿਹੜੀ ਪਾਪਾ ਦੇ ਪਾਪਾ ਨੇ ਪਤਾ ਨਹੀਂ ਕਿਹੜਾ ਨਕਸ਼ਾ ਬਣਾਇਆ ਈ ਉਹ, ਪਰ ਐਨੀ ਹੋ ਠੀਕ ਆ, ਵਧੀਆ ਆ, ਸੋਹਣੀ ਬਣ ਗਈ।
ਬਸ ਉਹ ਐਂਗਲ ਨਹੀਂ ਸਮਝ ਲੱਗਣ ਡੇ ਕਿਹੜੇ ਕਿਹੜੇ ਬਣ ਗਏ ਆ।
ਕੋਈ ਗੱਲ ਨਹੀਂ, ਮੂੰਹ 'ਚ ਹੀ ਜਾਣੀ ਹੈ, ਢਿੱਡ 'ਚ ਹੀ ਜਾਣੀ ਹੈ, ਇਹ ਕਿਹੜਾ ਪਤਾ ਲੱਗਣਾ।
ਲਿਆਓ,
ਮੈਂ ਉਹ ਤੇ ਢਿੱਡ 'ਚ ਜਾਣੀ ਆ ਫਿਰ ਫੂਡ ਦਾ ਡਿਜ਼ਾਈਨ ਹੀ ਨਾ ਹੋਏ ਕਿਉਂਕਿ।
ਮੋਟੀ ਆ ਕਾਫੀ ਹੈ। ਲਿਆਓ, ਠੰਡਾ ਕਰ ਲਓ।
ਚਲੋ।
ਮੋਟੀ ਹੈ ਕਾਫੀ ਉਹ, ਮਤ ਜਾਊ।
ਨਹੀਂ ਵਰੁਣ ਠੀਕ ਆ, ਮੋਟੀ ਨਹੀਂ ਹੈਗੀ, ਬਿਲਕੁਲ ਠੀਕ ਆ। ਲਓ ਜੀ, ਵਰੁਣ ਤਿਆਰ ਹੋ ਗਿਆ, ਰੋਟੀ ਪਾਣੀ ਖਾ ਲਈ। ਰੋਟੀ ਪਾਣੀ ਛਕ ਕੇ ਹੁਣ ਪ੍ਰਤਾਪ ਹੀ ਛੱਡਣ ਚੱਲਿਆ ਵਰੁਣ ਨੂੰ। ਚਲੋ ਵਰੁਣ, ਬੈਸਟ ਆਫ ਲੱਕ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਕਿੰਨੇ ਵਜੇ ਖਤਮ ਹੋਣਾ ਪੇਪਰ?
ਚਾਰ ਵਜੇ ਖਤਮ ਹੋਣਾ, ਸੱਤ ਵਜੇ ਘਰੇ ਪਹੁੰਚਾਂਗਾ।
ਅੱਛਾ, ਬਾਈ ਬੱਸ ਕਿ ਬਾਈ ਟ੍ਰੇਨ?
ਬਾਈ ਬੱਸ ਹੀ ਆਵਾਂਗਾ, ਟ੍ਰੇਨ ਤਾਂ ਸਾਢੇ ਪੰਜ ਚੱਲੂਗੀ ਵਜੇ।
ਅੱਛਾ, ਚੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ। ਸਵੇਰੇ ਸਵੇਰੇ ਆਵਾਜ਼ ਕਿੱਦਾਂ ਦੀ ਨਾ। ਸੋ ਅੱਜ ਆਪਾਂ ਥੋੜੇ ਲੇਟ ਹੀ ਉੱਠੇ ਆ। ਮੰਮੀ ਜਿਹੜੇ ਰਾਤੀ ਚਲ ਗਏ ਸੀ ਸਾਢੇ ਗਿਆਰਾਂ, ਸਾਢੇ ਗਿਆਰਾਂ ਤੋਂ ਦੋ ਵਜੇ ਆਏ, ਸੌ ਗਏ ਆ ਕੇ, ਤੇ ਅਸੀਂ ਲੇਟ ਹੋ ਗਏ ਹਾਂ। ਤੇ ਇੱਧਰ ਸਾਵਲ ਵੀ ਅਜੇ ਸੁੱਤਾ। ਸਾਵਲ ਨੂੰ ਮੈਂ ਕਹਿਣ ਡਈ ਠਾ, ਉੱਠ ਜਾ ਸਾਵਲ, ਸਾਵਲ ਜੀ ਉੱਠੋ। ਸੋ ਇੱਥੇ ਤਾਂ ਵੈਸੇ ਦਿਨ ਚੜ੍ਹ ਹੀ ਜਾਂਦਾ ਆ, ਸਾਢੇ ਸਾਢੇ ਗਿਆਰਾਂ ਹੀ ਚੜ੍ਹ ਜਾਂਦਾ, ਸਾਢੇ ਗਿਆਰਾਂ ਤੋਂ ਸ਼ੁਰੂ ਹੋ ਜਾਂਦਾ ਕੰਮ।
ਬਾਰਾਂ ਵਜੇ।
ਫਿਰ ਇਸ ਵੇਲੇ ਸਗੋਂ ਦਿਨ ਦੇ ਟਾਈਮ ਨਹੀਂ ਕੋਈ ਦਿਸਦਾ, ਪਰ ਰਾਤ ਸਾਰੇ ਜਿਹੜੇ ਆ ਜਾਗਦੇ ਰਹਿੰਦੇ ਆ। ਸੋ ਥੋੜ੍ਹਾ ਜਿਹਾ ਵੱਖਰਾ ਹਿਸਾਬ ਕਿਤਾਬ ਹੈ ਇਹਨਾਂ ਦਾ। ਚੱਲੀਏ।
ਬਾਬਾ ਜੀ ਨੇ ਸ਼ੁਰੂ ਤੋਂ ਰੂਟੀਨ ਸਟਾਰਟ ਕੀਤੀ ਬੱਚਿਆਂ ਦੀ, ਬਾਰਾਂ ਵਜੇ ਅਰਲੀ ਮਾਰਨਿੰਗ ਸਤਿਨਾਮ ਵਾਹਿਗੁਰੂ ਦਾ ਜਾਪ, ਫਿਰ ਵਾਹਿਗੁਰੂ ਸਿਮਰਨ, ਫਿਰ ਚੱਲ ਸੋ ਚੱਲ।
ਹਾਂਜੀ, ਚਲਿਏ?
ਚਲੋ।
ਚਲੋ ਜੀ, ਅਸੀਂ ਚੱਲੇ ਗੁਰਦੁਆਰਾ ਸਾਹਿਬ। ਸਾਵਲ, ਉੱਠ ਜਾ ਪੁੱਤ, ਮੈਂ ਕੱਪੜੇ ਕੱਢਤੇ ਆ ਤੇ ਉੱਠ ਕੇ ਨਹਾ ਲਾ। ਸਾਵਲ, ਸਾਵਲ ਜਿਉਂ ਜਿਉਂ ਦਿਨ ਚੜ੍ਹਦਾ ਤਿਉਂ ਤਿਉਂ ਕੰਬਲ ਨੂੰ ਹੋਰ ਉੱਤੇ ਲਈ ਜਾਂਦਾ, ਲਪੇਟੀ ਜਾਂਦਾ। ਤੇ ਠੰਡ ਹੈਗੀ ਆ ਕਿਉਂਕਿ ਰਜਾ ਤੇ ਪੱਖਾ ਪੁੱਖਾ ਕੋਈ ਨਹੀਂ ਚਲਾਇਆ ਤੇ ਪਾਣੀ ਜਿਹੜਾ ਬਰਫ਼ ਵਰਗਾ ਠਰਿਆ, ਠੰਡੇ ਪਾਣੀ ਨੂੰ ਹੱਥ ਨਹੀਂ ਲੱਗਦਾ।
ਮੰਮੀ, ਪਤਾ ਨਹੀਂ ਹਲੇ ਤੇ ਅਸੀਂ ਗੁਰਦੁਆਰੇ ਚੱਲੇ ਆ। ਮੈਂ ਕਿਹਾ ਉਹ ਨਿਆਣਾ ਵਿਚਾਰਾ ਵੇਖਣ ਡਿਆ ਹੋਣਾ, ਕਹਿੰਦਾ ਸੀ ਸਵੇਰੇ ਛੇ ਵਜੇ ਤੁਹਾਨੂੰ ਮੈਂ ਵੇਖਾਂਗਾ। ਉਹੀ ਆਇਆ ਅੱਜ ਛੇ ਤੋਂ ਸੱਤ ਹੁੰਦਾ ਨਾ ਉਹਦਾ ਵਾਹਿਗੁਰੂ ਪਾਠ, ਉਹਦੇ ਦਿਲ ਨੂੰ ਹੋਲ ਪੈਂਦੇ ਹੋਣੇ, ਫਿਰ ਇਹਨਾਂ ਨੇ ਚੱਲ ਜਾਣਾ।
ਅੱਛਾ ਅੱਛਾ। ਤੇ ਚਲੋ ਆਪਾਂ ਚੱਲਦੇ ਹਾਂ।
ਕੱਲ ਹੀ ਬੜਾ ਮੂੰਹ ਜਿਹਾ ਬਣਾਉਣ ਡਿਆ ਸੀ, ਕਹਿੰਦਾ ਕੱਲ ਤੁਸੀਂ ਚੱਲ ਜਾਣਾ।
ਸਵੇਰ ਦਾ ਵਾਕਈ ਠੰਡੀ ਹਵਾ, ਰਵੀਨਾ, ਹਵਾ ਠੰਡੀ ਹਵਾ।
ਮੈਂ ਨੱਕ ਨੂੰ ਹੱਥ ਲਾਉਣ ਡਈ ਵੀ ਮੇਰੇ
ਹਾਂ ਹਾਂ ਹਾਂ, ਸੱਚੀ ਗੱਲ ਆ, ਠੰਡੀ ਠੰਡੀ ਹਵਾ।
ਕਿੱਦਾਂ? ਉਹੀ ਨਾ, ਵੇਖ ਲਓ, ਸਵੇਰ ਦੇ ਟਾਈਮ ਤੇ ਤੇ ਰਾਤ ਦੇ ਟਾਈਮ ਤੇ ਜ਼ਿਆਦਾ ਠੰਡ ਲੱਗਦੀ।
ਹਾਂ,
ਕੱਲ ਵੀ ਰਾਤ ਨੂੰ ਕਿੰਨੀ ਲੱਗ ਰਹੀ ਸੀਗੀ ਤੇ ਹੁਣ ਸਵੇਰੇ ਤੇ ਜਦੋਂ ਹੌਲੀ ਹੌਲੀ ਦੁਪਹਿਰ ਚੜ੍ਹਨੀ, ਧੁੱਪ ਸ਼ੁਰੂ, ਧੁੱਪ ਲੱਗ ਜਾਣੀ, ਉਦੋਂ ਨਹੀਂ ਇੰਨੀ ਲੱਗਣੀ। ਇਸ ਟਾਈਮ ਤੇ ਠੰਡ ਲੱਗਣੀ ਮੇਰੀ ਗੱਲ।
ਚਲੋ ਆ ਜਾਓ ਚੱਲੀਏ। ਸਵੇਰੇ ਸਵੇਰੇ ਬੱਚਿਆਂ ਦਾ ਨਿਤਨੇਮ ਹੁੰਦਾ ਪਿਆ।
ਉਹ ਵੇਖਣ ਡਿਆ ਸਾਨੂੰ।
ਸਾਵਲ ਕਹਿੰਦਾ ਠੰਡ ਬੜੀ ਆ, ਸਾਵਲ ਨੂੰ ਬੜੀ ਠੰਡ ਲੱਗਦੀ ਆ। ਅਜੇ ਕਿ ਇਹਨੇ ਥੱਲੇ ਇੱਕ ਟੀ-ਸ਼ਰਟ ਜੀ ਪਾਈ ਆ, ਪਰ ਫਿਰ ਵੀ ਉਹਨੂੰ ਠੰਡ ਲੱਗਣ ਡਈ। ਉਹ ਪਾਈ ਆ ਤੇ ਸਾਡੇ ਲਈ ਤੇ ਨਾਰਮਲ ਜਿਹਾ, ਅਜੇ ਜੇ ਤੂੰ ਇਸ ਤੋਂ ਵੀ ਪਹਿਲਾਂ ਉੱਠਦਾ ਤਾਂ ਫਿਰ ਤੈਨੂੰ ਜ਼ਿਆਦਾ ਠੰਡ ਲੱਗਣੀ। ਉਹ ਤਰ੍ਹਾਂ ਠੰਡੀ ਹਵਾ ਚੱਲਣ ਡਈ ਆ, ਪਰ ਹੁਣ ਇਹ ਕਹਿੰਦਾ ਕਿ ਹਾਏ ਮੈਨੂੰ ਠੰਡ ਲੱਗਣ ਡਈ। ਮੰਮਾ, ਸਾਵਲ ਨੂੰ ਠੰਡ ਬੜੀ ਲੱਗਣ ਡਈ ਆ।
ਆਪਣੀ ਜੇਬ ਚ ਪਾ।
ਚਲੋ।
ਹਾਂਜੀ, ਚੁੱਕ ਲਏ ਆਪਣੇ ਬੈਗ, ਹੁਣ ਚੱਲੀਏ। ਚੱਲੇ ਆ ਜੀ ਹੁਣ ਅਸੀਂ, ਤਿੰਨ ਦਿਨ ਹੋ ਗਏ ਆ, ਚੱਲੀਏ। ਲਓ ਜੀ, ਚੱਲ ਪਏ ਜੀ।
ਨਿਗਾਹ ਤਾਂ ਇੱਥੇ ਹੀ
ਸਾਰਾ ਪਿੱਛੇ ਤੇਰੇ ਨਾਲ ਹੀ ਮੇਰੇ ਵਾਲਾ ਹੁੰਦਾ ਨਾ।
ਚਲ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ।
ਹਾਂਜੀ ਬੇਟਾ, ਜਾ ਰਹੇ ਜੀ, ਵਾਹਿ ਖਾਲਸਾ।
ਹੁਣ ਥੱਕ ਟੁੱਟ ਗਏ ਆਪਾਂ, ਸਫ਼ਰ ਜਿਹੜਾ ਥਕਾ ਦਿੰਦਾ ਆ। ਹੁਣ ਕੁਛ ਖਾਣ ਪੀਣ ਲਈ ਖਲੋਤੇ ਆ ਰਸਤੇ 'ਚ, ਹਮੇਸ਼ਾ ਇੱਥੇ ਹੀ ਖਲੋਨੇ ਆ। ਕਸੌਲੀ ਲੱਗ ਗਏ ਇੱਥੇ ਹਵੇ। ਇੱਥੇ ਬੈਠਣਾ ਹੈ, ਇੱਥੇ ਠੰਡੀ ਹਵਾ ਆਉਣ ਡਈ, ਇੱਥੇ ਤਾਂ ਬੈਠਣਾ।
ਹਾਂਜੀ।
ਲੰਘਣ ਲੱਗੀ ਆ ਉਹ ਵਾਲੀ ਟ੍ਰੇਨ। ਕਿੱਥੇ ਟ੍ਰੇਨ ਹੀ ਨਾ?
ਹਾਂਜੀ, ਉਹ ਲੰਘਣ ਦੀ, ਉਹ ਲੰਘਣ ਦੀ ਉਹ।
ਕਿੱਥੇ ਜੇ?
ਹੁਣ ਤੁਹਾਨੂੰ ਨੀ ਦਿਖਣ ਦਾ, ਉਹ ਉੱਤੇ ਜਾਣ ਦੀ।
ਮੈਨੂੰ ਤੇ ਨਹੀਂ ਦੱਸਿਆ। ਹਾਂ, ਟ੍ਰੇਨ ਜਾਣ ਦੀ ਉੱਤੇ। ਇਹ ਜਾਣੀ ਸ਼ਿਮਲੇ, ਸ਼ਿਮਲੇ ਜਾਂਦੀ ਮੇਰੇ ਖਿਆਲ ਇੱਥੋਂ। ਉਹ ਇਹ ਆ ਜਾਣ ਡੇ ਟ੍ਰੇਨ, ਪਹਾੜੋਂ ਮੇ ਟ੍ਰੇਨ ਉਹ ਜਾਣ ਦੀ ਉੱਪਰ।
ਟ੍ਰੇਨ। ਉਹ ਜਾ।
ਇਹ ਕਾਲਕਾ ਤੋਂ ਚੱਲਦੀ ਆ ਨਾ, ਕਾ- ਕਾਲਕਾ ਤੋਂ ਬਹਿ ਜਾਓ।
ਵਾਹ ਯਾਰ, ਟ੍ਰੇਨ ਤੇ ਜਾਣਾ।
ਕਾਲਕਾ ਤੋਂ ਮੈਨੂੰ ਲੱਗਦਾ ਸ਼ਿਮਲੇ ਤੱਕ ਆ ਮੰਮੀ। ਇਹ ਕਾਲਕਾ ਤੋਂ ਸ਼ਿਮਲੇ ਜਾਂਦੀ ਨਾ। ਨਿੱਕੀ ਜੀ ਹੈਗੀ ਆ, ਜਾਣਾ ਚਾਹੀਦਾ ਕਿਤੇ, ਜਾਵਾਂਗੇ ਇਹ 'ਚ ਵੀ।
ਚੰਗਾ, ਚੱਲ।
ਹਾਂ, ਕਰਾਂਗੇ ਇਹ ਵੀ ਸੈਰ ਕਿਤੇ। ਆ ਜਾਓ, ਆਪਾਂ ਬਸ ਹੱਥ ਹੀ ਧੋਂਦੇ ਰਹਿਣਾ ਕਿ ਕੁਛ ਖਾਣਾ ਪੀਣਾ ਵੀ ਆ?
ਚਲੋ, ਆਰਡਰ ਕਰੋ, ਕੀ ਖਾਣਾ?
ਕਰੋ।
ਹੁਣ ਮੈਂ ਜੋ ਮਰਜ਼ੀ ਖਾ ਸਕਦਾ ਨਾ।
ਜੋ ਮਰਜ਼ੀ ਕੀ ਖਾਣਾ ਕਹਿੰਦਾ ਹੁਣ ਮੈਂ ਜੋ ਮਰਜ਼ੀ ਖਾ ਸਕਦਾ।
ਜੋ ਮਰਜ਼ੀ ਤੁਸੀਂ ਕੀ ਖਾਣਾ ਚਾਹੋਗੇ।
ਹਾਂ, ਚਲੋ।
ਫਾਈਨਲੀ ਪਹਿਲਾ ਸਟਾਪ ਲੱਗਾ ਜੇ ਸਾਡਾ।
ਆਹ,
ਉੱਦਾਂ ਕਿ ਬੇਸਿਕਲੀ ਦੇਖਿਆ ਜਾਵੇ ਦੂਜਾ ਤੀਜਾ ਲੱਗ ਗਿਆ ਸਾਡਾ, ਕਿਉਂਕਿ ਅਸੀਂ ਪਹਿਲਾਂ ਥੋੜ੍ਹਾ ਜਿਹਾ ਰੁਕੇ ਉਹ ਚਸ਼ਮੇ ਤੇ, ਫਿਰ ਉਹ ਡਰਾਈਵਰ ਥੋੜ੍ਹਾ ਜਿਹਾ ਰੁਕਿਆ, ਇੱਦਾਂ ਕਰਦੇ ਕਰਦੇ ਤੀਸਰਾ ਸਟਾਪ ਲੱਗਾ।
ਹਮ, ਹਾਂ, ਥੱਕ ਕੇ।
ਚਸ਼ਮੇ ਦਾ।
ਹਾਏ, ਸੱਚੀ ਥੱਕ ਗਏ ਹੁਣ, ਬਹੁਤ ਥਕਾਵਟ ਹੋ ਗਈ।
ਚਲੋ ਖਾਓ, ਖਾਓ ਕੁਛ।
ਮੈਨੂੰ ਪਾਣੀ ਭਰਨਾ ਕੋਈ
ਇਹਨੇ ਵੈਜ ਇਹਨੇ ਖਾਣੀ ਨਹੀਂ ਇਹ।
ਕਿਉਂਕਿ ਵੈਜ 'ਚ ਯਾਰ ਉਹ ਮਟਰ ਪਾਉਂਦੇ ਆ।
ਸਬਜ਼ੀ ਨਹੀਂ ਨਾ ਖਾਂਦਾ ਵਿੱਚ।
ਮੈਨੂੰ ਜਿਹੜੇ ਮੈਨੂੰ ਮਟਰ ਨਾਰਮਲੀ ਕੱਚੇ ਮਟਰ ਬਹੁਤ ਪਸੰਦ ਆ, ਪਰ ਜਦੋਂ ਟਮਾਟਰ ਮੈਨੂੰ ਮੈਂ ਬਹੁਤ ਜ਼ਿਆਦਾ ਖਾਣਾ ਕੱਚੇ ਟਮਾਟਰ ਤੇ ਕੱਚੇ ਮੈਗੀ, ਸੌਰੀ, ਕੱਚੇ ਇਹਨੂੰ ਕੱਚੀ ਚੀਜ਼ਾਂ ਜ਼ਿਆਦਾ ਪਸੰਦ ਆ ਮੈਨੂੰ। ਉਬਲੇ ਹੋਏ ਜਾਂ ਕਿਸੇ ਟਾਈਪ ਦੇ ਵੀ ਕੁੱਕ, ਫਰਾਈ, ਡੀਪ ਫਰਾਈ, ਜੋ ਵੀ ਹੈਗਾ। ਮੈਨੂੰ ਅਹ ਕੀ ਕਹਿੰਦੇ ਮਟਰ ਨਹੀਂ ਪਸੰਦ ਉਹ ਵਾਲੇ, ਤੇ ਟਮਾਟਰ ਮਾਸਾ ਨਹੀਂ ਪਸੰਦ ਉਹ ਵਾਲੇ ਫਰਾਈ ਵਗੈਰਾ ਵਗੈਰਾ।
ਉਹ ਤਰ੍ਹਾਂ ਭਾਵੇਂ ਇਹਨੂੰ ਕਿੱਲੋ ਟਮਾਟਰ ਦੋ ਖਾ ਜੂਗਾ।
ਕੱਚੇ ਮੈਂ ਬੋਤਲ ਖੋਲ੍ਹਣੀ ਆ, ਬੋਤਲ ਹੈ।
ਓ ਓ ਓ।
ਕੀ ਹੋ ਗਿਆ?
ਅਭੀ ਦਾਲ ਪਾਣੀ ਹੈ।
ਹਾਂਜੀ, ਲੈ ਲਾ ਰਵੀਨਾ ਤੂੰ ਵੀ, ਇਹੀ ਨਾ ਸੋਚੀ ਇਹਨੇ ਖਾਣੀ ਹੈ।
Thank you ma'am. ਨਾਲ ਹੀ ਰੋਟੀ, ਨਾਲ ਹੀ ਫਰਾਈਜ਼।
ਆ ਕੇ
ਦਾਲ ਖਾਣਾ ਹੋਰ ਥੋੜੀ ਜਿਹੀ। ਇਹ ਲੋ। ਬਸ ਬਸ।
ਆ ਲੋ। ਕਦੀ ਵਿਚਾਰੇ ਨੇ ਖਾਧੀ ਨਹੀਂ।
ਖਾਓ ਮੈਗੀ।
ਪਹਾੜੋਂ ਮੇ ਮੈਗੀ, ਪਹਾੜੋਂ ਮੇ ਮੈਗੀ ਵੇਖਣ ਡਿਆ ਹੈਗੀ, ਵੇਖਦਾ ਸਭ ਲਏਗੀ। ਸਾਵਲ ਜੀ ਪਹੁੰਚ ਗਏ ਆ, ਕੇ ਐਫ ਸੀ ਆਰਡਰ ਕਰਾਣੇ ਆ। ਰਵੀਨਾ ਜੀ ਇੱਧਰ ਬਹਿ ਗਏ ਆ, ਗੱਪਸ਼ਪ ਮਾਰ ਰਹੇ ਗੁਰਵਿੰਦਰ ਜੀ ਲਈ।
ਹੁੰਦਾ ਕਿ ਸ਼ਾਇਦ ਉਹਦਾ ਵੀ ਸਵਾਦ ਹੁੰਦਾ।
ਹੂੰ
ਸ਼ਬਦ ਦਾ ਵੀ ਸਵਾਦ ਹੁੰਦਾ ਭਲਾ ਬੀ ਐਫ ਸੀ ਦਾ।
ਡੋਮੀਨੋਜ਼ ਦਾ ਵੀ ਨਹੀਂ ਸਵਾਦ ਹੁੰਦਾ।
ਉਹਦਾ ਬਰਗਰ ਹੀ ਉਹਦਾ ਬਰਗਰ ਹੁੰਦਾ ਸ਼ਾਇਦ, ਪਤਾ ਨਹੀਂ।
ਲੈ, ਮਹਾਰਾਜਾ ਬਰਗਰ ਹੁੰਦਾ ਨਹੀਂ, ਹੱਦ ਹੋ ਗਈ ਉਹਦਾ। ਨਹੀਂ ਨਹੀਂ ਨਹੀਂ, ਉਹ ਦੂਸਰਾ ਆ ਮੈਕਡੋਨਲਡ ਦਾ।
ਉਹਦਾ ਹੁੰਦਾ ਵਾ ਮੈਕਡੋਨਲਡਸ ਦਾ।
ਹਾਂ,
ਮੇਰਾ ਫੇਵਰਟ ਬਰਗਰ ਆ
ਅੱਛਾ, ਕਿਹੜਾ ਫੇਵਰੇਟ ਕਿਹੜਾ ਤੇਰਾ?
ਮਹਾਰਾਜਾ ਵੈਜ।
ਮਹਾਰਾਜਾ ਮੈਨੂੰ ਬੇਕਾਰ ਲੱਗਦਾ, ਨਾ ਉਹਦੇ ਕੋਲ ਖਾਧਾ ਜਾਵੇ ਨਾ ਹੋਰ।
ਕਿਉਂ? ਵੈਜ ਮਹਾਰਾਜਾ, ਭੁੱਖ ਲੱਗੀ ਹੋਈ ਜਦੋਂ ਵੈਜ ਮਹਾਰਾਜਾ ਨਾਲ ਚੀਜ਼ੀ ਫਰਾਈਜ਼ ਤੇ ਨਾਲ ਚੀਜ਼ੀ ਚੀਜ਼ੀ ਤੇ ਨਾਲ ਕੋਈ ਡਰਿੰਕ।
ਹੋਰ ਕੀ? ਚਿਕਨ ਫਰਾਈ? ਅੱਛਾ, ਚੀਜ਼ੀ ਫਰਾਈ, ਅੱਛਾ। ਓਏ ਹੋਏ ਹੋਏ ਹੋਏ, ਆਏ ਹਾਏ ਆਏ ਹਾਏ, ਬਹੁਤ ਮਜ਼ਾ ਆਉਂਦਾ ਤੈਨੂੰ।
ਆ ਫਿਰ ਹੈਂ, ਅਸੀਂ ਉਹਨੇ ਹੋ ਕੇ ਕਿਤੇ ਵੀ ਜਾਣਾ।
ਨਹੀਂ, ਹੋਰ ਨਹੀਂ ਲੈਣਾ ਇਹਨੇ ਕੁਛ ਵੀ।
ਭੁੱਖ ਯਾਰ ਮਿਟੀ ਨਹੀਂ ਵੈਸੇ ਉਹਦੇ ਨਾਲ।
ਹੋਰ ਖਾਣਾ ਹੈ?
ਭੁੱਖ ਇਹਦੇ ਨਾਲ ਮਿਟੀ ਨਹੀਂ ਵੈਸੇ।
ਅੱਛਾ, ਤੇਰੀ ਭੁੱਖ ਮੈਂ ਮਿਟਾਉਣੀ ਆ, ਜੇ ਤੇਰੀ ਭੁੱਖ ਨਹੀਂ ਮਿਟੀ, ਹੱਦ ਹੋ ਗਈ ਤੇਰੇ ਵਾਲੀ।
ਆ ਜੀ ਤਿੰਨ ਦਿਨ ਹੋ ਗਏ, ਸਾਡੇ ਕੋਲ ਸਬਜ਼ੀਆਂ ਖਤਮ ਨਹੀਂ ਹੋਈਆਂ।
ਫਰੈਸ਼ ਇਹਦੀ ਇਹ ਹੁੰਦੀ ਬ੍ਰੈਡ।
ਤੇ ਅੱਜ ਦੇਖੋ ਮੇ ਇਹ ਸਾਡੇ ਘਰ ਦੇ ਮੇਨ ਮੈਂਬਰ ਆਏ ਆ ਤੇ ਇਹਨਾਂ ਨੇ ਸਾਰਾ ਕੁਝ ਸਭ ਨੂੰ ਦੇ ਦੋ ਕੇ ਸਮਾਪਤੀ ਕਰਵਾਤੀ।
ਆ ਸੁਣੋ, ਆ ਸੁਣੋ,
ਸੌਰੀ ਜੀ, ਆਪਾਂ ਰਸਤੇ 'ਚ ਵਲੋਗ ਬੜਾ ਥੋੜਾ ਬਣਾਇਆ ਸੀ, ਪਰ ਐਂਡ ਨਹੀਂ ਕਰ ਪਾਏ, ਥੱਕੇ ਬੜੇ ਆ, ਬੜਾ ਸਫ਼ਰ ਹੀ ਬੜਾ, ਮਤਲਬ ਕਿ ਅਸੀਂ ਸਵਾ ਗਿਆਰਾਂ ਵਜੇ ਤੋਂ ਤੁਰੇ ਆ, ਪੌਣੇ ਗਿਆਰਾਂ ਦੇ, ਤੇ ਸਵਾ ਨੌ ਪਹੁੰਚੇ ਘਰ।
ਕਿਹੜੀ ਵਧੀਆ ਹਾਂ ਠੀਕ ਆ ਬਸ। ਬਾਬਾ ਜੀ, ਸਾਰਿਆਂ ਨੂੰ ਆਹ ਪਸੰਦ ਆਈ ਜੀ।
ਹੁਣੇ ਬਸ ਨਹਾ ਧੋ ਕੇ ਬਸ ਮਾੜਾ ਜਿਹਾ ਥੋੜਾ ਜਿਹਾ ਪੇਟ ਪੂਜਾ ਫੇਰ ਕਰਨ ਲੱਗ ਪਈ। ਸਬਜ਼ੀਆਂ ਵੇਖੋ, ਮੈਂ ਇਸ ਤਰ੍ਹਾਂ ਬਣਾ ਕੇ ਗਈ, ਮੈਂ ਚਾਰ ਸਬਜ਼ੀਆਂ ਬਣਾ ਕੇ ਗਈ, ਉਤਰਾ ਹੀ ਸਾਰਾ ਕੁਝ ਪਿਆ। ਹੁਣ ਆ ਕੇ ਖਵਾਈਆਂ ਇਹਨਾਂ ਨੂੰ ਸਾਰੀਆਂ, ਖਾਓ।
ਚਾਰੇ ਸਬਜ਼ੀਆਂ ਖਤਮ ਹੋ ਗਈਆਂ, ਸਿਰਫ ਇੱਕ ਸਾਗ ਰਹਿ ਗਿਆ।
ਨਹੀਂ, ਸਾਗ ਸਾਗ ਮੈਂ ਖਾਓ ਫਿਰ, ਕੀ ਕਰੀਏ ਹੁਣ, ਸਾਢੇ ਨੌ ਸਵਾ ਨੌ ਹੋ ਗਿਆ, ਹੁਣ ਕੀ ਬਣਾਈਏ ਇਸ ਵੇਲੇ?
ਹਾਂਜੀ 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 ਬਿਲਕੁਲ।
ਖਾਓ ਇੱਧਰ।
ਇੱਧਰ ਬੇਬੇ ਜੀ ਹੁਣੀ ਵੀ ਉਹੀ ਛਕ ਰਹੇ ਨੇ, ਰਬੀਨਾ ਜੀ ਹੁਣੀ ਵੀ ਇਹੀ ਛਕ ਰਹੇ ਨੇ, ਸਾਰੇ ਜਣੇ ਇਹੀ ਛਕ ਰਹੇ ਨੇ ਸਾਰੇ। ਤੁਹਾਡਾ ਕਿੱਦਾਂ ਦਾ ਰਿਹਾ?
ਬਹੁਤ ਵਧੀਆ,
ਲਿਆਓ ਤੁਹਾਡੇ ਧੂੰ ਪਟਾਕੇ ਕੱਢਾਂ।
ਅੱਛਾ ਜੀ।
ਬਹੁਤ ਵਧੀਆ ਰਿਹਾ। ਠੰਡ ਸੀ ਕਾਫੀ ਉੱਥੇ।
ਲਿਆਓ ਧੂੰ ਪਟਾਕੇ ਤੁਹਾਡੇ।
ਅੱਛਾ ਜੀ, ਤੁਸੀਂ ਫਿਰ ਕੋਈ ਸ਼ਾਲ ਨਹੀਂ ਲਿਆ ਨਵਾਂ?
ਹੈਂ?
ਤੇ ਸ਼ਾਲ ਸਾਨੂੰ ਗਿਫਟ ਹੋਏ ਉੱਥੋਂ।
ਅੱਛਾ।
ਗਾਜੀ ਰਹਿ।
ਸ਼ਾਲ ਅਸੀਂ ਗਿਫਟ ਲੈ ਕੇ ਆਏ ਆ ਚਾਰ।
ਅੱਛਾ।
ਰਵੀਰ, ਕਿੰਨੇ ਸ਼ਾਲ? ਚਾਰ ਸ਼ਾਲ, ਇੱਕ ਫੁਲਕਾਰੀ।
ਇਹ ਸੀ ਜੀ ਸਾਡਾ ਵਲੌਗ ਦੋ ਦਿਨ ਦਾ।
ਓਕੇ ਜੀ, ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।
ਮਿਲਦੇ ਹਾਂ ਜੀ ਤੁਹਾਨੂੰ।
ਗੁਰਪ੍ਰਤਾਪ ਜੀ ਵਿੱਚੇ ਵਿੱਚੇ ਮੁਸਕਰਾ ਰਹੇ ਨੇ। ਮੇਰਾ ਚੈਨਲ ਚੈਨਲ ਸ਼ੁਰੂ ਕਰਾ ਕੇ ਹੁਣ ਕੋਈ ਹੈਲਪ ਨਹੀਂ ਕਰਦੇ ਮੇਰੀ। ਹੈਂ, ਇਹ ਕੀ ਗੱਲ? ਖੁਸ਼ ਬੜੇ ਹੋਣੇ ਜੇ। ਹੂੰ।
ਨਹੀਂ, ਮੈਂ ਖੁਸ਼ ਹਾਂ ਕਿ ਸਬਸਕ੍ਰਾਈਬਰ ਵੱਧ ਰਹੇ ਆ।
ਹੂੰ।
ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।